ਕਾਟਨ ਦੇ ਵਿੱਚੋਂ ਜੇਕਰ ਬੈਸਟ ਕੋਈ ਫੈਬਰਿਕ ਹੈ ਤਾਂ ਚੰਦੇਰੀ ਮਲ ਕਾਟਨ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਫੈਬਰਿਕ ਆ ਔਰ ਇਹਦੀ ਲੁੱਕ ਬਿਲਕੁਲ ਸਰਦਾਰੀ ਰਾਇਲ ਲੁੱਕ ਹੁੰਦੀ ਹੈ। ਹੁਣ ਕੁਝ ਕਹਿਣਗੇ ਕਿ ਇਹ ਟਰਾਂਸਪੇਰੈਂਟ ਹੁੰਦੀ ਹੈ। ਹਾਂਜੀ, ਥੋੜ੍ਹੀ ਪਤਲੀ ਜ਼ਰੂਰ ਹੁੰਦੀ ਆ ਕਿਉਂਕਿ ਇਹ ਮਲ ਕਾਟਨ ਹੋਣ ਕਰਕੇ ਬਿਲਕੁਲ ਸੌਫਟ ਹੁੰਦੀ ਹੈ। ਇਹਨੂੰ ਲਾਈਨਿੰਗ ਲਗਾਉਣੀ ਪਏਗੀ। ਜਦੋਂ ਵੀ ਤੁਸੀਂ ਸੂਟ ਸਟਿਚ ਕਰਨਾ ਜਾਂ ਕੁਛ ਵੀ ਕੁੜਤਾ ਬਣਾਉਣਾ ਹੈ, ਲਾਈਨਿੰਗ ਜ਼ਰੂਰ ਲੱਗੇਗੀ ਔਰ ਇਹਦੇ ਵਿੱਚ ਬਣੇ ਹੋਏ ਸੂਟ ਬਹੁਤ ਅੱਛੇ ਲੱਗਦੇ ਨੇ। ਇਹਦੇ ਵਿੱਚ ਵਰਕ ਕੀਤੇ ਫੈਬਰਿਕ ਵੀ ਆਉਂਦੇ ਨੇ ਔਰ ਇਸੇ ਤਰ੍ਹਾਂ ਤੁਸੀਂ ਆਪ ਵੀ ਵਰਕ ਕਰਵਾ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਮਿਲਦੀ ਹੈ, ਜਿਵੇਂ ਸ਼ਰਟ ਮਿਲ ਸਕਦੀ ਹੈ ਜਾਂ ਤੁਸੀਂ ਇਸ ਤੋਂ ਜ਼ਿਆਦਾ ਫੈਬਰਿਕ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਹੁੰਦੇ ਨੇ ਮਲ ਚੰਦੇਰੀ ਕਾਟਨ ਦੇ। ਸੋ ਹੋਰ ਵੀ ਬਹੁਤ ਸੋਹਣੇ ਕਾਟਨ ਦੇ ਸੂਟ ਐਡ ਕੀਤੇ ਹੋਏ ਨੇ, ਜਿਨ੍ਹਾਂ ਨੂੰ ਤੁਸੀਂ ਆਪਣੇ ਆਰਡਰ 'ਤੇ ਮੰਗਵਾ ਸਕਦੇ ਹੋ, ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ ਜਾਂ ਤੁਸੀਂ ਸ਼ੋਪ 'ਤੇ ਵਿਜ਼ਿਟ ਕਰ ਸਕਦੇ ਹੋ। ਸ਼ੋਪ ਆਪਣੀ ਹੈਗੀ ਹੈ ਜੀ ਮੱਲਾਂ ਵਾਲਾ ਰੋਡ, ਮੱਖੂ, ਡਿਸਟ੍ਰਿਕਟ ਫਿਰੋਜ਼ਪੁਰ। ਸੋ ਇੱਥੇ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰਨਾ।